ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ shiromani akali dal ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ Sukhbir Badal ਦੇ ਵੱਲੋਂ ਇੱਕ ਵਰਕਰਾਂ ਦਾ ਇਕੱਠ ਕੀਤਾ ਗਿਆ ਸੀ, ਜਿੱਥੇ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਬੇਅਦਬੀਆਂ ਨੂੰ ਲੈ ਕੇ ਬਿਆਨ ਦਿੱਤਾ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਆਖਿਆ ਕਿ ਸਾਡੀਆਂ ਆਪਣੀਆਂ ਗਲਤੀਆਂ ਕਰਕੇ ਹੀ ਕਿਤੇ ਨਾ ਕਿਤੇ ਅਸੀਂ shiromani akali dal ਨੂੰ ਕਮਜ਼ੋਰ ਕਰ ਲਿਆ। ਤੇ ਨਾਲ ਦੀ ਨਾਲ ਹੀ ਉਹਨਾਂ ਨਵਜੋਤ ਸਿੱਧੂ ਬਾਰੇ ਬੋਲਦਿਆਂ ਆਖਿਆ ਕਿ ਨਵਜੋਤ ਸਿੱਧੂ ਜਿਸ ਤਰੀਕੇ ਦੀਆਂ ਕਾਰਵਾਈਆਂ ਕਰ ਰਹੇ ਆ, ਗਤੀਵਿਧੀਆਂ ਕਰ ਰਹੇ ਆ, ਤਾਂ ਕਾਂਗਰਸ ਦੇ ਵਿੱਚ ਬਹੁਤਾ ਚਿਰ ਟਿਕਣ ਵਾਲੇ ਨਹੀਂ ਨੇ। ਕਾਂਗਰਸ ਪਾਰਟੀ ਉਹਨਾਂ ਨੂੰ ਬੜੀ ਜਲਦੀ ਬਾਹਰ ਕੱਢ ਦੇਵੇਗੀ। ਨਾਲ ਦੀ ਨਾਲ ਉਹਨਾਂ ਨੇ ਰਾਜਾ ਵੜਿੰਗ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਹੈ। ਆਮ ਆਦਮੀ ਪਾਰਟੀ ਨੂੰ ਵੀ ਵੱਡੀਆਂ ਜਿਹੜੀਆਂ ਗੱਲਾਂ ਆਖ ਦਿੱਤੀਆਂ ਨੇ। ਹੋਰ Sukhbir Badal ਹੋਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰੀ ਤੁਹਾਨੂੰ ਅਸੀਂ ਉਹ ਜ਼ਰੂਰ ਸੁਣਾ ਦਿੰਨੇ ਹਾਂ।
ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰਤਾ। ਮੈਂ ਤਾਂ ਕਿਤੇ ਕਿਤੇ ਸੋਚਦਾ ਹੈ, ਉਦੋਂ ਕਈ ਅਖਬਾਰ ਲਿਖਦੇ ਸੀ ਅਕਾਲੀਆਂ ਤੇ ਸਿੱਖਾਂ ਵਿੱਚ ਝੜਪ। ਮੈਂ ਕਿਹਾ ਅਕਾਲੀ ਦਲ ਹੀ ਸਿੱਖ ਹੈ, ਉਹ ਕਿਹੜੇ ਲਿਖਾਉਂਦੇ ਸੀ? ਉਹ ਲੋਕ ਜਿਨ੍ਹਾਂ ਨੇ ਤੁਹਾਡੇ ਤੇ ਝੂਠਾ ਪ੍ਰਚਾਰ ਕੀਤਾ ਤੁਹਾਡੀ ਪਾਰਟੀ ਦਾ। ਹੁਣ ਬੇਅਦਬੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ, ਤੇ ਹੁਣ ਕਿੱਥੇ ਆ ਬੰਦੇ ਉਹ ਜਿਹੜੇ ਇਲਜ਼ਾਮ ਲਾਉਂਦੇ ਸੀ? ਉਹ ਕਿਤੇ ਬੋਲੇ ਆ? ਆ ਦਾਦੂਵਾਲ, ਮੰਡ, ਰੋਡੇ, ਜਿੰਨੇ ਵੀ ਲਿਸਟ ਲੈ ਲਓ, ਕਿੱਥੇ ਹੈ ਹੁਣ ਕੋਈ? ਦਰਬਾਰ ਸਾਹਿਬ ਹੁਣੀ ਸੁਲਤਾਨਪੁਰ ਲੋਧੀ ਪੁਲਿਸ ਵਾੜ ਕੇ ਗੋਲੀਆਂ ਚਲਾਈਆਂ, ਅੰਦਰ ਜਾ ਕੇ ਪਾਠ ਚੱਲ ਰਿਹਾ ਸੀ, ਪਰ ਕੋਈ ਨਹੀਂ ਝਾੜੂ ਦੇ ਖਿਲਾਫ ਬੋਲਿਆ। ਭੁੱਲਰ ਦੀ ਰਿਹਾਈ ਵਿੱਚ ਹੁਣ ਕੇਜਰੀਵਾਲ ਨੇ ਕੀ ਕਿਹਾ? ਨਹੀਂ ਛੱਡਣਾ। ਤੇ ਇੱਥੇ ਹੱਥ ਕੰਧ ਲਿਖਿਆ ਸੀ, ਇੱਕ ਮੌਕਾ ਦੇ ਦਿਓ ਝਾੜੂ ਨੂੰ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ। ਆ ਇੱਕ ਮੌਕਾ ਜਿਹੜਾ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਿਆ ਸੀ, ਜਦੋਂ ਦੀ ਵੋਟ ਸਰਕਾਰ ਬਣਾਈ ਹੈ, ਉਹ ਨਹੀਂ ਆਇਆ ਇੱਥੇ। ਸੋ ਜਿਹੜਾ ਹੁਣ ਇਲੈਕਸ਼ਨ ਆਉਣਾ ਹੈ ਪਾਰਲੀਮੈਂਟ ਦਾ, ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਝੂਠ ਬੋਲਣ ਵਾਲੇ ਬੜੇ ਹੋਣਗੇ। ਹੁਣ ਮੈਨੂੰ ਲੱਗਦਾ ਇੱਕ ਨਵਾਂ ਤਿਆਰ ਹੋ ਰਿਹਾ ਹੈ ਨਵਜੋਤ ਸਿੱਧੂ, ਮੈਨੂੰ ਲੱਗਦਾ ਉਹ ਵੀ ਅੱਜ ਕੱਲ੍ਹ ਉਹਦਾ ਨਵਾਂ ਬਦਲਾਅ ਲੈ ਕੇ ਆਊਗਾ ਅਗਲੇ ਵਾਸਤੇ। ਜਿਹੜਾ ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਕੀ ਪਤਾ ਲੱਗ ਗਿਆ, ਜੇ ਠੱਗੀ ਮਾਰਨੀ ਨਾ ਪੰਜਾਬ ਜਾਓ, ਠੱਗੀ ਮਾਰ ਕੇ ਨਿਕਲ ਜਾਓ, ਲੋਕੀ ਸਿੱਧੇ ਹੈ। ਹੁਣ ਉਹਦਾ ਜਿਵੇਂ ਲੱਗਦਾ ਹੈ ਕਿ ਮੈਨੂੰ ਕੱਢਣ ਵਾਲੇ ਕਾਂਗਰਸ ਚੋਂ, ਉਹਨੇ ਫਿਰ ਆ ਕੇ ਤੁਹਾਡੇ ਕੋਲੇ ਆ ਜਾਣਾ ਵਿਚਾਰਾ ਬਣ ਕੇ, ਕਿ 5 ਸਾਲ ਉਹਨੂੰ ਵੀ ਦੋਗੇ ਤੁਸੀਂ? ਮੈਨੂੰ ਲੱਗਦਾ ਜੇ ਕੋਈ ਬਦਲਾਅ ਲਿਆਉਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਉਹਦੇ ਮਗਰ ਪੈ ਜਾਓ। ਤੇ ਜਿਹੜਾ ਝਾੜੂ ਹੈ, ਇੱਕ ਤਾਂ ਐਂ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨਾ, ਉਹਨੂੰ ਤਾਂ ਅੱਗ ਲਾ ਦਿਓ, ਮਰਵਾਇਆ ਉਹ ਝਾੜੂ ਨੇ।
ਆਪਾਂ ਹੁਣ ਮੈਂ ਪਾਰਟੀ ਨੇ ਫੈਸਲਾ ਕੀਤਾ, ਹੁਣ ਆਪਣੇ 2 ਮਹੀਨੇ ਰਹਿ ਗਏ, ਅਪ੍ਰੈਲ ਮਹੀਨੇ 'ਚ, ਫਰਵਰੀ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਕੋਡ ਲੱਗ ਜਾਣਾ ਤੇ ਮੈਨੂੰ ਲੱਗਦਾ ਅਪ੍ਰੈਲ ਤੇ ਮਈ ਦੇ ਅੰਦਰ ਇਲੈਕਸ਼ਨ ਹੋ ਜਾਣਾ, ਸਮਝੋ ਇਲੈਕਸ਼ਨ ਚਾਲੂ ਹੈ। ਦੇਖੋ, ਤੁਸੀਂ ਹੁਣ ਆਪਣੀ ਸਰਕਾਰ, ਆਪਣੀ ਪਾਰਟੀ ਨੂੰ ਤਗੜਾ ਕਰਨਾ ਹੈ। ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਝੂੜੂ ਦੀ ਕੋਈ ਰਹਿ ਗਈ? ਕੁਛ ਖਤਮ ਹੋ ਗਿਆ ਨਾ ਪੱਕਾ? ਇੱਕ ਹੋਰ ਤੁਹਾਡਾ ਝਾੜੂ ਦਾ ਉਹਦਾ ਠੱਗ ਇੱਕ ਹੋਰ ਤੁਹਾਡੇ ਹਲਕੇ ਦਾ ਰਾਜਾ ਵੜਿੰਗ ਦਾ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ, ਐਡਾ ਵੱਡਾ ਗੱਪੀ। ਪਹਿਲੇ ਜਗਮੀਤ ਗੱਪੀ ਸੀ, ਆਹ ਮੱਲਾ ਦਾ ਉਹ ਤੋਂ ਵੀ ਨੰਬਰ ਲੈ ਗਿਆ। ਹਾਂ, ਹੁਣ ਮੈਂ ਤੁਹਾਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਅੱਜ ਨਾ ਜੇ ਸਰਕਾਰ ਚਾਹੇ 1 ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, 1 ਮਿੰਟ ਨਹੀਂ ਰਹਿ ਸਕਦਾ, 1 ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ। 1 ਮਿੰਟ ਨਹੀਂ ਰਹਿ ਸਕਦਾ। ਚਲੋ 3 ਸਾਲ ਤਾਂ ਬਚਾ ਸਕਦਾ ਹੂੰ, 3 ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ ਹੂੰ, ਬਚਾ ਤਾਂ ਨਹੀਂ ਸਕਦਾ 3 ਸਾਲ ਦੇ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ? shiromani akali dal ਦੀ।